ਹੈਲੋ ਜੀ, ਪਹੁੰਚ ਗਏ ਜੀ ਆਪਾਂ ਦੁਪੱਟੇ ਵਾਲੀ ਦੁਕਾਨ ਤੇ। ਹੋਲਸੇਲ ਰੇਟਾਂ ਦੀ ਜਿਹੜੀ ਦੁਪੱਟੇ ਵਾਲੀ ਦੁਕਾਨ ਆ। ਸਾਰਿਆਂ ਨੂੰ ਪਹਿਲਾਂ ਤਾਂ ਤੁਸੀਂ ਦੁਪੱਟੇ ਦੇਖ ਲਓ ਇਹਨਾਂ ਦੇ, ਤੇ ਆਹ ਸਾਰੇ ਥਾਨ ਨੇਗੇ। ਹਰੇਕ ਵੈਰਾਈਟੀ ਦਾ ਬਾਈ ਦੁਪੱਟਾ ਮਿਲੂਗਾ ਇੱਥੋਂ। ਤੁਸੀਂ ਕਿਸੇ ਵੀ ਤਰ੍ਹਾਂ ਦੀ ਵੈਰਾਈਟੀ ਚਾਹੀਦੀ ਆ ਤੁਹਾਨੂੰ ਤੇ ਮਿਲੂਗਾ ਤੁਹਾਨੂੰ ਥੋਕ ਰੇਟ ਤੇ, ਹਨਾ ਬਾਈ? ਥੋਕ ਰੇਟ ਤੇ।
हाँ जी, हाँ, 100 रेट पे मिलेगा।
ਠੀਕ ਹੈ ਜੀ, ਥੋਕ ਰੇਟ ਤੇ ਮਿਲੂਗਾ। ਤੁਸੀਂ ਵੀਰੇ ਨਾਲ ਕੰਟੈਕਟ ਕਰ ਸਕਦੇ ਹੋ। ਜਿਹੜਾ ਕਾਰਡ ਆ ਇਹਨਾਂ ਦਾ ਮੈਂ ਮੈਂਸ਼ਨ ਕਰ ਦੂੰ ਬਾਈ, ਕਾਰਡ ਦੇ ਉੱਤੇ ਨੰਬਰ ਨੇ, ਕਾਰਡ ਦੇ ਉੱਤੇ ਐਡਰੈਸ ਆ। ਸਾਰਿਆਂ ਨੂੰ ਪਹਿਲਾਂ ਮੈਨੂੰ ਐਂ ਦੱਸ ਦਿਓ ਵੀ ਦੁਪੱਟਾ ਰੇਟ ਕਿੰਨੇ ਤੋਂ ਸ਼ੁਰੂ ਹੁੰਦਾਗਾ?
दुपट्टा हमारे पास 100 रुपये से लेके 250-300 रुपये तक ही है। बढ़िया बढ़िया से बढ़िया दुपट्टा मिलेगा आपको।
ਠੀਕ ਆ, ਠੀਕ ਹੈ। ਕੋਈ ਸ਼ਿਕਾਇਤ ਹੈ ਦੁਪੱਟਿਆਂ ਦੀ?
कोई शिकायत है वापस ले आना जी।
ਵਾਪਸ ਆ ਜਾਣਾ। ਕਲਰ ਵਗੈਰਾ ਸਾਰੇ ਹੋਣਗੇ?
सारे कलर सारे होंगे इसमें।
ਠੀਕ ਹੈ ਜੀ। ਅੱਜ ਵਾਲੀ ਵੈਰਾਈਟੀ ਦੱਸ ਦਿਓ ਫਿਰ ਕੀ ਕੀ ਦਿਖਾਓਗੇ?
एक तो ये टेबी का दुपट्टा मिलेगा आपको सिर्फ 150 रुपये में, ठीक है जी।
ਠੀਕ ਹੈ, ਠੀਕ ਹੈ। ਟੈਬੀ ਦਾ ਦੁਪੱਟਾ ਜੀ ਸਿਰਫ 150 ਰੁਪਏ 'ਚ।
एक ये प्योर शिफॉन का दुपट्टा है, ये भी आपको 150 रुपये में मिलेगा।
ਹਾਂ ਹਾਂਜੀ, ਠੀਕ ਆ।
एक ही मिलेगा आपको ऑर्गेन्जा का दुपट्टा, प्योर ऑर्गेन्जा दुपट्टा 150 रुपये में।
ਔਰਗੈਂਜੇ ਦਾ, ਠੀਕ। ਹਾਂਜੀ, ਵਿੱਚ ਛੋਟੀ ਛੋਟੀ ਡਾਟਸ ਨੇ, ਬੂਟੀ ਸਟਾਈਲ ਆ।
सारी।
ਇਹ ਸਾਰੇ ਡਾਈ ਤਾਂ ਹੋ ਜਾਣਗੇ?
हाँ जी, यहाँ सब डाइबल है। एक चीज़ मिलेगी आपको मसलिन, बहुत प्यारे दुपट्टा है, मसलिन का दुपट्टा प्लेन मिल जाएगा आपको।
ਮਸ਼ਲੀਨ ਦਾ ਦੁਪੱਟਾ।
और क्या नाम है, ये सेल्फ में भी मिलेगा।
ਤੇ ਦੁਪੱਟਿਆਂ ਦੀ ਕੱਟ ਦੱਸੋ ਕਿੱਥੇ ਕਿੱਥੇ ਤੱਕ ਆ ਗਈ?
दुपट्टे की कट मिलेगी जी आपको लेके 2.5 मीटर से 3 मीटर तक।
ਹਾਂ, ਇਹਨਾਂ ਦੀ ਜਿਹੜੀ ਕੱਟ ਹੁੰਦੀ ਆ ਬਾਈ ਉਹ ਛੋਟੀ ਨਹੀਂ ਹੁੰਦੀ।
जी जी, ये देखो बहुत बढ़िया दुपट्टा है ये, क्या नाम है, बम्बर के ऊपर है, शीमर बम्बर, बहुत प्यारी चीज़ है ये भी आपको 150 रुपये में देगा।
ਆਹ ਦੇਖੋ ਕਿੱਡਾ ਦੁਪੱਟਾ। ਹਾਂ ਹਾਂ, ਦੇਖੋ ਜੀ, ਸ਼ਿਮਰ ਬੰਬਰ ਦਾ ਦੁਪੱਟਾ ਗਾ।
ये देखो 500-400 से कम नहीं मिलेगा आपको, ये हमारी शॉप पे मिलेगा सिर्फ।
ਹਾਂ, ਬਹੁਤ ਸੋਹਣਾ ਦੁਪੱਟਾ। ਇਹ ਅੱਜ ਮੈਂ ਵੀ ਅੱਜ ਦੇਖਿਆ, ਪਹਿਲਾਂ ਹੈ ਨਹੀਂ ਸੀਗਾ ਇਹਨਾਂ ਕੋਲ ਇਹ ਵਾਲਾ ਦੁਪੱਟਾ।
एक ही मिलेगा चुनून का दुपट्टा, चारों तरफ इस पर लेस लगी हुई है, 150 रुपये में देंगे आपको।
ਹਾਂ ਹਾਂ, 150 ਦੁਪੱਟਾ ਦੇਖੋ ਚਨੂਨ ਦਾ, ਫੋਰ ਸਾਈਡ ਇਹਦੇ ਗੋਲਡਨ ਉਹ ਲੱਗਿਆ ਹੋਇਆ।
2.5 मीटर 3 मीटर का दुपट्टा।
2.5 ਤੋਂ 3 ਮੀਟਰ ਦੇ ਵਿੱਚ ਹੋਊਗਾ, ਛੋਟਾ ਨਹੀਂ ਹੋਣਾ, ਬਹੁਤ ਵੱਡਾ ਹੋਊਗਾ।
एक चीज़ें मिलेगी बम्बर बुट्टी,
ਆਹ ਦੇਖੋ, ਇਹ ਵੀ ਜਾਰਜੱਟ ਦੇ ਵਿੱਚ ਨੇਗੇ ਦੁਪੱਟੇ, ਬੰਬਰ ਦੇ ਵਿੱਚ।
बहुत प्यारी चीज़ है।
ਹਾਂ, ਬੈਂਬਰ ਕਹਿ ਦਿੰਦੇ ਨੇ ਜਾਰਜੱਟ ਨੂੰ।
2.5 मीटर 3 मीटर का दुपट्टा,
ਦੇਖੋ ਆਹ ਇਹਦਾ ਆਊਗਾ ਪ੍ਰਿੰਟ, ਪਿਓਰ ਬੈਂਬਰ ਆ ਗਈ, ਕੋਈ ਸ਼ਿਕਾਇਤ ਨਹੀਂ ਹੋਊਗੀ ਬਈ, ਅਸੀਂ ਖੁਦ ਦੁਪੱਟੇ ਲੈ ਕੇ ਜਾਂਦੇ ਆ ਸ਼ਾਪ ਤੋਂ।
प्योर बम्बर होएगी बढ़िया चीजें मिलेगी। शीमर
ਸ਼ਾਈਨ ਵਾਲੀ ਵਿੱਚ ਲਾਈਨਿੰਗ ਹੋਊਗੀ।
शीमर जॉर्जेट दुपट्टा, बहुत बढ़िया दुपट्टा है।
ਪਣੇ ਦੇਖੋ ਤੁਸੀਂ, ਚੈੱਕ ਕਰੋ ਪਣਾ ਦੇਖੋ ਦੁਪੱਟੇ ਦਾ ਕਿੱਡਾ ਚੌੜਾ ਗਾ।
पन्ना देखो कितना बड़ा है इसका।
ਦੇਖੋ, ਐਡੇ ਚੌੜੇ ਦੁਪੱਟੇ ਆਪਾਂ ਨੂੰ ਆਮ ਦੁਕਾਨਾਂ ਤੋਂ ਨਾਰਮਲ ਨਹੀਂ ਮਿਲਦੇ।
एक ही मिलेगी आपको चुनून,
ਇਹ ਹੈਗਾ ਚਨੂਨ ਦਾ, ਫੋਰ ਸਾਈਡ ਬਾਰਡਰ ਆ ਇਹਦੇ, ਕਲਰ ਸਾਰਿਆਂ ਨੂੰ ਹੋਊਗਾ, ਕੋਈ ਸ਼ਿਕਾਇਤ ਨਹੀਂ ਆਊਗੀ। ਦੇਖੋ ਇਹ ਵੀ ਕਿੰਨਾ ਸੋਹਣਾ ਗਾ, ਤੇ ਕੱਟ 2.5 ਤੋਂ ਉੱਤੇ ਹੀ ਮਿਲੂ, ਥੱਲੇ ਨਹੀਂ।
2.5 मीटर 3 मीटर मिलेगा जी।
ਹਾਂ,
एक ही मिलेगी बम्बर, बम्बर बूटी है, बहुत बढ़िया दुपट्टा, फोर साइड दुपट्टा है, ये देखो
ਆਹ ਬੈਂਬਰ ਦੇ ਵਿੱਚ ਡਿਜ਼ਾਈਨ ਆ ਦੇਖੋ। ਹਾਂ, ਇਹ ਵੀ ਨਵਾਂ ਆਇਆ, ਪਹਿਲਾਂ ਮੈਂ ਦੇਖਿਆ ਨਹੀਂ ਸੀ, ਅੱਜ ਇਹਨਾਂ ਦੇ ਦੇਖਿਆ ਇਹ ਵੀ।
बहुत प्यारी चीज है।
ਇਹਦਾ ਕੀ ਰੇਟ ਹੈਗਾ?
150 रुपये में देंगे जी आपको।
150, 150 ਦੇ, 200 ਦੇ, ਹੱਦ 300 ਦੇ। ਆਹ ਰੇਟ ਆ ਬਾਈ ਇਹਨਾਂ ਦੇ ਦੁਪੱਟਿਆਂ ਦਾ।
बढ़िया बर्बरी का दुपट्टा आपको 500-400 से कम नहीं मिलेगा।
ਹਾਂ,
हमारे पास आपको 250 रुपये का दुपट्टा मिलेगा। पन्ना देखो कितना बड़ा है, सेल्फ में भी है और प्लेन में भी है, प्योर बर्बरी है।
ਇਹ ਪਿਓਰ ਬਰਬਰੀ ਹੈ, ਜਿਹੜੇ ਆਪਾਂ ਨੂੰ ਦੁਕਾਨਾਂ ਤੋਂ 500-500 ਦੇ ਮਿਲਦੇ ਨੇ। ਇਹਨਾਂ ਕੋਲੇ ਕਿੰਨੇ ਦਾ ਬਾਈ ਇਹ?
250 रुपये का ही।
250 ਦਾ ਪਿਓਰ ਬਰਬਰੀ। ਦੇਖੋ ਕਿੰਨਾ ਘੈਂਟ ਹੈਗਾ। ਤੇ ਪਣੇ ਬਹੁਤ ਵੱਡੇ ਹੁੰਦੇ ਨੇ, ਪਣੇ ਵਾਲੀ ਕੋਈ ਫਿਕਰ ਨਾ ਕਰਿਓ। ਤੇ ਇਹਦੀ ਲੰਬਾਈ ਬਥੇਰੀ ਹੁੰਦੀ ਆ ਇਹਨਾਂ ਦੀ।
एक जो होगा साटन पट्टी शिमर,
ਹਾਂ, ਸਾਟਨ ਪੱਟੀ ਸ਼ਿਮਰ ਇਹ ਇਹਦੇ ਚ ਨਾ।
बहुत प्यारी चीज है। इस पर आप जैसा मर्जी कलर कराओ, जैसा कलर
ਹਾਂ ਹਾਂ, ਆ ਇਹਦੇ ਥੱਲੇ ਸਾਟਨ ਦਾ ਹੁੰਦਾ, ਬਾਰਡਰ ਹੁੰਦਾ ਜਿਹੜਾ, ਇਹ ਸ਼ਿਮਰ ਦੇ ਵਿੱਚ ਆ, ਸ਼ਾਈਨ ਹੋਊਗੀ ਦੁਪੱਟੇ ਦੇ ਵਿੱਚ, ਸ਼ਾਈਨ ਆਊਗੀ।
जैसा कलर कराओगे ऐसे कलर की शाइनिंग आएगी सूट पे, बहुत प्यारी।
ਹਾਂ, ਇਹ ਕਿੰਨੇ ਦਾ? ਇਹ ਵੀ 150 ਦਾ।
150 में देंगे जी।
150 ਦਾ ਦੇਖੋ ਜੀ, ਇਹ ਵੀ 150 ਦਾ।
एक चीज़ मिलेगी,
ਬਹੁਤ ਵੈਰਾਈਟੀ ਆ ਬਾਈ ਇਹਨਾਂ ਦੇ ਦੁਪੱਟਿਆਂ ਦੀ, ਕਲੈਕਸ਼ਨ ਬਹੁਤ ਜ਼ਿਆਦਾ ਆ। ਵੱਡੇ ਵੱਡੇ ਥਾਨ ਪਏ ਨੇ ਦੁਪੱਟਿਆਂ ਦੇ ਵਿੱਚ।
लो जी, ये देखो फोर साइड दुपट्टा है, बहुत बड़ी चीज है, देखो गोल्डन, बहुत प्यारी चीज है।
ਆਹ ਦੇਖੋ, ਜਿਵੇਂ ਗੋਲਡਨ ਦੇ ਵਿੱਚ ਲੈਣਾ ਥੋੜਾ ਜਿਹਾ ਹੈਵੀ ਦੇ ਵਿੱਚ ਰੱਖਣਾ ਤੁਸੀਂ, ਆਹ ਵੀ ਕਿੰਨਾ ਸੋਹਣਾ ਦੇਖੋ। ਇਹਦਾ ਰੇਟ ਦੇਖ ਲਓ ਜੀ, 150-150 ਦੇ ਦੁਪੱਟੇ ਨੇ ਇਹ।
150 रुपये में देंगे जी, बहुत प्यारी चीज़ है।
ਦੁਪੱਟਾ ਦੇਖੋ ਕਿੱਡਾ ਵੱਡਾ, ਨਾਲੇ ਸਾਰੇ 150-150 ਦੇ ਨੇਗੇ ਇਹ ਦੁਪੱਟੇ। ਜਿਹੜੀਆਂ ਬੁਟੀਕ ਵਾਲੀਆਂ ਭੈਣਾਂ ਨੇ ਜ਼ਰੂਰ ਵਿਜ਼ਿਟ ਕਰਿਓ ਬਾਈ ਹੁਣੀਆਂ ਕੋਲੇ। ਕੰਟੈਕਟ ਨੰਬਰ ਮੈਂ ਤੁਹਾਨੂੰ ਦੱਸਤਾ, ਐਡਰੈਸ ਵਗੈਰਾ ਕਾਰਡ ਤੇ ਮੈਂਸ਼ਨ ਹੋਇਆ ਵਿਆ। ਹੁਣ ਨਾ ਕੋਈ ਵੀ ਕਿਉਂ ਵੀ ਐਡਰੈਸ ਨਹੀਂ ਦੱਸਿਆ, ਆ ਨਹੀਂ ਦੱਸਿਆ। ਹੁਣ ਤੁਹਾਨੂੰ ਮੈਂ ਸਾਰਾ ਕੁਝ ਸਪੈਸ਼ਲ ਇਹਨਾਂ ਦੀ ਦੁਕਾਨ ਤੇ ਹੀ ਆਏ ਆਪਾਂ ਅੱਜ ਪਹਿਲਾਂ।
हमारे पास और गंजा मिलेगा प्लेन विस्कोस वाला बढ़िया में 150 में देंगे।
ਦੇਖ ਲਓ, ਔਰਗੈਂਜੇ ਦਾ ਪਿਓਰ ਵਾਲਾ ਦੁਪੱਟਾ ਵੀ 150 ਦਾ ਇੱਥੇ।
इसमें प्योर चुनून मिलेगी।
ਦੇਖ ਲਓ, ਦੁਕਾਨਾਂ ਤੇ ਨਹੀਂ ਮਿਲਦੇ ਬਾਈ।
एक ये हाफ प्योर जर्मन वाली हाफ प्योर होएगी जी।
ਜਰਮਨ ਵਾਲੀ,
हाँ जी हाँ, बाजार में 250 रुपये का दुपट्टा है, हमारे पास 150 में है सिर्फ।
ਜਰਮਨ ਵਾਲੀ ਇਹ ਹਾਫ ਪਿਓਰ ਆ ਕਹਿੰਦੇ, ਸਾਡੇ ਕੋਲੇ 150 ਦਾ, ਬਾਜ਼ਾਰ ਦੇ ਵਿੱਚ 250 ਦਾ। ਪਿਓਰ ਸੱਚੀ ਹੀ ਬਹੁਤ ਸੋਹਣੀ ਆ ਬਾਈ, ਕੋਈ ਸ਼ੱਕ ਨਹੀਂ ਹੈਗਾ।
एक ही मिलेगी प्योर चुनून 150 में दुपट्टा।
ਦੇਖ ਲਓ, ਆਹ ਹੈਗੀ ਆ ਪਿਓਰ ਚਨੂਨ 150 ਦੇ ਵਿੱਚ ਦੁਪੱਟਾ। ਪਿਓਰ ਚਨੂਨ ਆ ਇਹ, ਜਿਹੜੇ ਆਪਾਂ ਨੂੰ 700-700 ਦੇ ਦੁਪੱਟੇ ਦਿੰਦੇ ਨੇ ਦੁਕਾਨਾਂ ਵਾਲੇ, ਉਹੀ ਚੀਜ਼ ਆ ਇਹ।
एक चीज़ मिलेगी आपको सेल्फ में।
ਆਹ ਦੇਖੋ ਸੈਲਫ ਦੇ ਵਿੱਚ, ਇਹ ਵੀ 150 ਦਾ।
हाँ जी हाँ, 150 में सर।
ਆਹ ਹੈਗਾ ਸੈਲਫ ਦੇ ਵਿੱਚ, ਇਹਦੇ ਵਿੱਚ ਗੋਲਡਨ ਦਾ ਟੱਚ ਆ ਥੋੜਾ ਜਿਹਾ, ਇਹ ਵੀ 150 ਦਾ। ਦੁਪੱਟੇ ਦੇਖੋ, ਚੈੱਕ ਕਰੋ ਬਾਈ।
और आपको फुल चनून चाहिए प्योर में, बाजार के रेट 1200 के, हमारे पास 650 रुपये का है।
ਹਾਂ, ਜਿਹੜੀ ਆਪਾਂ ਪਿਓਰ ਚਨੂਨ ਆਗੀ, ਬਾਜ਼ਾਰ ਦੇ ਵਿੱਚ 1200 1500 ਦੇ ਵੀ ਦਿੰਦੇ ਨੇ ਦੁਪੱਟੇ, ਇਹਨਾਂ ਕੋਲੇ 650 ਦਾ ਇਹ ਵਾਲਾ ਦੁਪੱਟਾ, ਪਿਓਰ ਚਨੂਨ ਜਿਹੜੀ ਇੱਕ ਨੰਬਰ ਵਾਲੀ ਹੁੰਦੀ ਹੈਗੀ।
ये देखो प्योर चनून मिलेगी।
ਤੇ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ,
एक ही मिलेगी लो जी, ये होगी कमल चनून।
ਬਹੁਤ ਸੋਹਣੀ। ਅੱਛਾ, ਕਮਲ ਚਨੂਨ ਦਾ ਕਿੰਨੇ ਦਾ?
कमल चनून का 450 रुपये का, बाजार के रेट 1200 रुपये के हैं इसके।
ਆਹ ਦੇਖੋ ਜੀ, ਜਿਹੜੀ ਕਮਲ ਚਨੂਨ ਕਹਿੰਦੇ ਆ, 450 ਦਾ ਦੁਪੱਟਾ ਹੈਗਾ।
मोहर लगी हुई मिलेगी मीटर मीटर पर।
ਹਾਂ, ਮੋਹਰ ਲੱਗੀ ਹੋਈ ਮਿਲੂਗੀ ਬਾਈ ਤੁਹਾਨੂੰ। ਮੋਹਰ ਜਿਹੜੇ ਪਿਓਰ ਹੋਣਗੇ ਸਾਰਿਆਂ ਤੇ ਮੋਹਰ ਲੱਗੀ ਹੋਈ ਹੋਊਗੀ।
चलो प्योर कमल चनून।
ਆਹ ਦੇਖੋ ਕਮਲ ਦੀ ਇਹ ਮੋਹਰ ਲੱਗੀ ਹੋਈ ਆ ਬਾਈ, ਮੋਹਰ ਲੱਗੀ ਹੋਈ ਦੁਪੱਟਿਆਂ ਦੇ ਮਿਲੂਗੀ ਤੁਹਾਨੂੰ। ਕਮਲ ਚਨੂਨ, ਪਿਓਰ ਕਮਲ ਚਨੂਨ ਦੇ ਦੁਪੱਟੇ ਨੇ
इस तरह के पट्टी वाले शिफॉन के दुपट्टे मिल जाएंगे।
ਆਹ ਦੇਖੋ ਸ਼ਪੂਨ ਦੇ ਜਿਹੜੇ ਪੱਟੀ ਵਾਲੇ ਹੁੰਦੇ ਨੇ,
ये चीज़ें मिलेगी, देखो
ਇਹ ਵੀ ਸਾਰੇ 150-150 ਦੇ ਨੇ। ਅਤੇ ਆਹ ਬਹੁਤ ਸੋਹਣੇ, ਆਹ ਜਿਹੜੀ ਪਿਓਰ ਆ ਨਾ, ਇਹ ਬਹੁਤ ਸੋਹਣੀ, ਅਸੀਂ ਵੀ ਲੈ ਕੇ ਗਏ ਆ ਨਾਲ ਦੇ ਦੁਪੱਟੇ, ਇਹ ਵੀ 150-150 ਦੇ। ਆਹ ਕਿੰਨੇ ਸੋਹਣੇ ਨੇ, ਆਹ ਵੀ 150-150 ਦੇ ਨੇ ਬਾਈ, ਦੇਖ ਲਓ। ਦੁਪੱਟਿਆਂ ਦੀ ਵੈਰਾਈਟੀ ਤੁਸੀਂ ਦੇਖਦੇ ਥੱਕ ਜਾਓਗੇ, ਇਹਨਾਂ ਕੋਲੇ ਬਹੁਤ ਜ਼ਿਆਦਾ ਆ ਗਈ।
बहुत वैरायटी है हमारे पास में।
ਆਹ ਹੈਗਾ ਜਿਹੜਾ ਆਪਾਂ ਸਾਈਡ ਤੇ ਥੋੜਾ ਜਿਹਾ ਬਾਰਡਰ ਆ ਗੋਲਡਨ ਦਾ, ਇਹ ਵੀ ਦੇਖੋ ਵੀ ਪਿਓਰ ਆ ਗਈ, ਪੂਰਾ ਪਿਓਰ ਦੁਪੱਟਾ ਗਾ।
एक चीज़ ये दिखा रहा हूँ आपको, और गंजा लाइनिंग, बाजार के रेट इसके 500 रुपये के, हमारे पास सिर्फ 250 रुपये का।
ਆਹ ਦੇਖੋ ਥਾਨਾਂ ਦੇ ਥਾਨ ਨੇ। ਔਰ 250 ਕਾ ਔਰਗੈਂਜ਼ਾ ਲਾਈਨਿੰਗ ਵਾਲਾ 250 ਦਾ ਦੁਪੱਟਾ ਜੀ, ਦੇਖ ਲਓ।
150 दुपट्टा कोई भी
और ये दुपट्टा दो
250 ਦਾ ਦੁਪੱਟਾ ਹੀ ਔਰਗੈਂਜ਼ਾ ਲਾਈਨਿੰਗ ਵਾਲਾ, ਚੈੱਕ ਕਰੋ ਕਿੰਨਾ ਸੋਹਣਾ ਹੈਗਾ ਇਹ ਵੀ।
केड़ा खाने जी दो दुपट्टे, ये तो इनके दुपट्टे हैं।
लो जी, इस तरह के बम्बर के ऊपर दुपट्टे मिल जाएंगे।
नहीं नहीं,
ਇਹ ਵੀ ਬੈਂਬਰ ਦੇ ਨੇ, ਨੀਚੇ ਕਰੋ ਜੀ ਵੀਡੀਓ ਬੜੀ।
इनके दुपट्टे नहीं लाए तो नहीं भाई।
बम्बर से
ਆਹ ਹੈਗੇ ਬੈਂਬਰ ਦੇ ਦੁਪੱਟੇ, ਦੇਖੋ ਇਹ ਚ ਪ੍ਰਿੰਟ ਕਿੰਨਾ ਸੋਹਣਾ ਹੈਗਾ।
इस तरह के सब प्रिंट मिलेंगे हमारे पास में, बहुत बढ़िया चीज़ है।
ਇਹ ਵੀ ਇਹੀ ਰੇਟ ਆ ਜੀ?
हाँ जी, 150-150 में देंगे आपको।
ਇਹ ਵੀ 150-150 ਦਾ ਇੱਕ ਪ੍ਰਿੰਟ ਆ ਗਿਆ ਡਿਜ਼ਾਈਨ ਇਹਦੇ ਵਿੱਚ, ਇਹ ਵੀ 150 ਦਾ ਜੀ, ਚੈੱਕ ਕਰਦੇ ਜਾਇਓ। ਆਹ ਬਹੁਤ ਸੋਹਣਾ ਦੁਪੱਟਾ ਲੱਗਿਆ,
पांडे जी दुपट्टे आपके
ਆਹ ਨਵੇਂ ਆਏ ਲੱਗਦੇ ਆ।
एक ये है शिमर का दुपट्टा, बम्बर शिमर का।
ये वाले तो चुपके था आपने, ये भी लेना।
ਇਹ ਚ ਸ਼ਾਈਨ ਐਜ਼ it is ਰਹੂਗੀ।
हाँ जी, यहाँ डाई करा के जी शाइनिंग आएगी इसकी।
टेपी पर लेने देगी
ये भी वहाँ पे रखी हुई है, कोने पे रखी हुई है।
ਜਿਹੜਾ ਆਹ ਵਾਲਾ ਸੀਗਾ ਜੀ।
ये वाला दिखा दिया आपको,
ਅੱਛਾ, ਇਹ ਉਸੇ ਚ ਹੀ ਆ, ਠੀਕ ਆ, ਠੀਕ ਆ, ਠੀਕ ਆ।
टेबी भी दिखाता हूँ आपको, टेबी का भी मिलेगा आपको।
150।
टेबी का दुपट्टा बाजार के रेट 250-300 रुपये का, हमारे पास 150 में मिलेगा आपको।
ਇਹ ਪਿਓਰ ਟੇਪੀ ਆ।
हाँ जी, प्योर टेबी है।
ਇਹ ਵੀ ਸੋਹਣਾ ਹੈ ਦੁਪੱਟਾ। ਇਹਨਾਂ ਦੇ ਮਾਰ ਲਓ ਸਾਰਿਆਂ ਦੇ ਕੈਮਰਾ।
लाइनिंग के लिए 2 मिनट रुकना पड़ा। लाओ
ਕੋਈ ਗੱਲ ਨਹੀਂ, ਮੈਂ ਚੁੱਕ।
इधर पे ये चुनून तो बाहर देखना।
नहीं जाने।